KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। Punjab ਸਰਕਾਰ ਦੇ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ ਕਿ ਇਹ ਨਸ਼ੇ ਨੂੰ ਠੱਲ ਪਾਉਣ ਦੇ ਲਈ ਜਿਹੜੀ ਹੈਗੀ ਹੈ ਲਗਾਤਾਰ ਪੁਲਿਸ ਦੇ ਵੱਲੋਂ ਸਖਤੀ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਹੈਗਾ ਅਸਰ ਵੀ ਦੇਖਣ ਨੂੰ ਮਿਲ ਰਿਹਾ। ਪਰ ਜੇਕਰ ਗੱਲ ਕੀਤੀ ਜਾਵੇ ਸਦਰ ਪੁਲਿਸ rajpura ਦੀ, ਤਾਂ rajpura ਸਦਰ ਪੁਲਿਸ ਨੂੰ ਜਿਹੜੀ ਹੈਗੀ ਹੈ ਵੱਡੀ ਕਾਮਯਾਬੀ ਮਿਲੀ ਹੈ। ਪੁਲਿਸ ਦੇ ਵੱਲੋਂ ਜਿਹੜੀ ਹੈਗੀ ਹੈ ਨਾਕਾਬੰਦੀ ਦੌਰਾਨ ਜੋ 11,000 ਤੋਂ ਵੱਧ ਜਿਹੜੇ ਹੈਗੇ ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਵਿਅਕਤੀ ਪਟਿਆਲਾ ਦਾ ਜਿਹੜਾ ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਹੈ ਤੇ ਉਸ ਸੰਬੰਧੀ ਜਿਹੜੀ ਹੈਗੀ ਇੱਕ ਪ੍ਰੈਸ ਕਾਨਫਰੰਸ ਵੀ ਸਦਰ ਜਿਹੜਾ ਹੈਗਾ ਥਾਣੇ ਦੇ ਵਿੱਚ ਰੱਖੀ ਗਈ ਹੈ ਤੇ ਗੱਲਬਾਤ ਪਹਿਲਾਂ ਤੁਹਾਡੀ ਕਰਾਉਂਦੇ ਹਾਂ ਥਾਣਾ ਸਦਰ ਮੁਖੀ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਤੇ ਜਿਹੜੀ ਇਹ ਰਿਕਵਰੀ ਹੈ, ਰਿਕਵਰੀ ਜਿਹੜਾ ਵਿਅਕਤੀ ਸੀਗਾ ਕਿੱਥੋਂ ਲੈ ਕੇ ਆਇਆ ਸੀ, ਅੱਗੇ ਕਿਸ ਨੂੰ ਸਪਲਾਈ ਕਰਨਾ ਸੀ ਤੇ ਹੋਰ ਇਸ ਦੇ ਵਿੱਚ ਕਿਹੜੇ-ਕਿਹੜੇ ਵਿਅਕਤੀ ਜਿਹੜੇ ਸ਼ਾਮਲ ਨੇ ਕੀਤਾ ਗਿਆ ਤੇ ਜਿਹੜਾ ਹੈਗਾ ਇਹ ਵਿਅਕਤੀ ਕਿੱਥੋਂ ਜਾ ਰਿਹਾ ਸੀਗਾ ਤੇ ਕਿਵੇਂ ਜਿਹੜਾ ਹੈਗਾ Punjab ਦੇ ਵਿੱਚ ਦਾਖਲ ਹੋਇਆ, ਕਿਉਂਕਿ ਜਿਸ ਤਰ੍ਹਾਂ ਜਾਣਕਾਰੀ ਆ ਰਹੀ ਕਿ ਰਾਜਸਥਾਨ ਤੋਂ ਜਿਹੜਾ ਹੈਗਾ ਇਹ ਵਿਅਕਤੀ ਐਡੀ ਵੱਡੀ ਕੁਆਂਟੀਟੀ ਦੇ ਵਿੱਚ ਜਿਹੜਾ ਹੈਗਾ ਇਹ ਨਸ਼ੀਲੀ ਗੋਲੀਆਂ ਲੈ ਕੇ ਆਇਆ, ਤਾਂ ਰਸਤੇ ਦੇ ਵਿੱਚ ਕਿਵੇਂ ਜਿਹੜਾ ਹੈਗਾ ਉਸ ਨੂੰ ਟਰੇਸ ਕੀਤਾ ਗਿਆ ਤੇ ਕਿਵੇਂ ਉਸ ਦੀ ਜਿਹੜੀ ਹੈਗੀ ਹੈ ਗ੍ਰਿਫਤਾਰੀ ਹੋਈ ਹੈ।
ਜੀ, ਸਾਡੇ ਮਾਨਯੋਗ ਡੀਆਈਜੀ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ ਪਟਿਆਲਾ ਰੇਂਜ ਤੇ ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ Punjab ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਨਾਂ ਦੀ ਰਹਿਨਮਾਈ ਹੇਠ ਸਾਡੀ ਜਿਹੜੀ ਸਦਰ rajpura ਦੀ ਪੁਲਿਸ ਟੀਮ ਨੇ ਕੱਲ੍ਹ ਮਿਤੀ 4/11/25 ਨੂੰ ਜਦੋਂ ਅਸੀਂ ਸਾਡੇ ਏਐਸਆਈ ਅਮਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਏਜੀਐਮ ਰਿਜ਼ੋਰਟ ਤੇ ਬਸੰਤਪੁਰੇ ਦੇ ਕੋਲ ਅਸੀਂ ਨਾਕਾਬੰਦੀ ਕਰਕੇ ਚੈਕਿੰਗ ਚੱਲ ਰਹੀ ਸੀ, ਤਾਂ ਇਸੇ ਦੌਰਾਨ ਜਦੋਂ ਨਾਕਾਬੰਦੀ ਦੌਰਾਨ ਕਾਫੀ ਉੱਥੇ ਰਸ਼ ਹੋ ਜਾਂਦਾ, ਤਾਂ ਇੱਕ ਉਹਦੇ ਵਿੱਚੋਂ ਇੱਕ ਮੋਨਾ ਨੌਜਵਾਨ ਕਿਸੇ ਵਹੀਕਲ 'ਚੋਂ ਉਤਰ ਕੇ ਉਹ ਵਾਪਸ ਜਾ ਰਿਹਾ ਸੀ, ਜਿਹਦੇ ਹੱਥ 'ਚ ਇੱਕ ਕਾਲੇ ਰੰਗ ਦਾ ਬੈਗ ਸੀ ਤੇ ਸਾਡੀ ਨਾਕਾ ਪਾਰਟੀ ਨੇ ਸ਼ੱਕ ਦੀ ਬਿਨਾ 'ਤੇ ਉਹਨੂੰ ਬੁਲਾਇਆ ਤੇ ਬੁਲਾ ਕੇ ਜਦੋਂ ਉਹਨੇ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਜਦੋਂ ਅਸੀਂ ਉਹਦਾ ਬੈਗ ਚੈੱਕ ਕੀਤਾ ਐਜ਼ ਪਰ ਜੋ ਐਨਡੀਪੀਐਸ ਦਾ ਪ੍ਰੋਸੀਜਰ ਆ, ਤਾਂ ਸਾਨੂੰ ਉਹਦੇ ਵਿੱਚੋਂ ਜਿਹੜੀ ਟ੍ਰੈਮਾਡੋਲ ਦੇ ਜਿਹੜੇ ਨਸ਼ੀਲੇ ਪੱਤੇ ਆ ਉਹ ਬਰਾਮਦ ਹੋਏ, ਤਾਂ ਜਿਹਦੀ ਅਸੀਂ ਕਾਊਂਟਿੰਗ ਦੇ ਵਿੱਚ ਟੋਟਲ 11,600 ਜਿਹੜੀ ਕਮਰਸ਼ੀਅਲ ਕੁਆਂਟੀਟੀ, ਕਾਫੀ ਜਿਹੜੀ ਬਿਗ ਕੁਆਂਟੀਟੀ ਆ, 11,600 ਅਸੀਂ ਗੋਲੀਆਂ, ਯਾਨੀ ਕਿ 1160 ਅਸੀਂ ਪੱਤੇ ਬਰਾਮਦ ਕੀਤੇ ਆ। ਤੇ ਇਹ ਜਿਹੜਾ ਦੋਸ਼ੀ ਆ, ਇਹਦੀ ਜਿਹੜੀ ਪਹਿਚਾਣ ਆ ਸੰਦੀਪ ਸਿੰਘ ਸਨ of Pritpal Singh, ਵਾਸੀ ਪਿੰਡ ਆਕਰਪੁਰ ਮੁਰਾਦ ਮਾਜਰਾ, ਨੀਅਰ ਮਸਿੰਗਨ, ਥਾਣਾ ਜੁਲਕਾ, ਮਤਲਬ ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ। ਤੇ ਇਹਨੂੰ ਕਾਬੂ ਕਰਕੇ ਅਸੀਂ ਜਿਹੜਾ ਇਹਦੇ ਤੇ ਮੁਕੱਦਮਾ ਨੰਬਰ ਅਸੀਂ 124 ਅੰਡਰ ਸੈਕਸ਼ਨ 22 61 85 ਜਿਹੜਾ ਸਦਰ rajpura ਵਿੱਚ ਦਰਜ ਕੀਤਾ।
ਸਰ, ਇਹ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਆਇਆ?
ਇਹ ਸਾਡੀ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜਿਹੜੀ ਹੁਣ ਤੱਕ ਅਸੀਂ ਪੁੱਛਤਾਛ ਕੀਤੀ ਆ, ਉਹਦੇ ਵਿੱਚ ਇਹ ਰਾਜਸਥਾਨ ਤੋਂ ਲੈ ਕੇ ਆਇਆ ਤੇ ਕਿੱਥੋਂ ਲੈ ਕੇ ਆਇਆ ਉਹ ਅਸੀਂ ਹੁਣ ਇਹਦਾ ਰਿਮਾਂਡ ਹਾਸਲ ਕਰਕੇ ਜਿਹੜਾ ਡੀਪਲੀ ਇਨਵੈਸਟੀਗੇਟ ਕਰਾਂਗੇ।
ਤੇ ਜਾਣਾ ਕਿੱਥੇ ਸੀ ਸਰ?
ਉਹ ਹਜੇ ਅੰਡਰ ਇਨਵੈਸਟੀਗੇਸ਼ਨ ਆ ਤੇ ਕਿਸ ਬੰਦੇ ਤੋਂ ਲੈ ਕੇ ਆਇਆ ਤੇ ਕਿੱਥੇ ਇਹਨੇ ਇਹ ਜਿਹੜੀ ਸਪਲਾਈ ਕਰਨਾ ਸੀ ਜਿਹੜੀ ਕੁਆਂਟੀਟੀ ਆ, ਉਹਦੇ ਬਾਰੇ ਅਸੀਂ ਰਿਮਾਂਡ ਲੈ ਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਇਹਦਾ ਕ੍ਰਿਮੀਨਲ ਰਿਕਾਰਡ ਪਤਾ ਲੱਗਿਆ?
ਫਿਲਹਾਲ ਅਸੀਂ ਇਨਵੈਸਟੀਗੇਸ਼ਨ 'ਚ ਜਿਹੜਾ ਇਹਦਾ ਚੈੱਕ ਕਰਾਂਗੇ, ਰਿਮਾਂਡ ਤੋਂ ਬਾਅਦ ਇਹਦੇ ਕੰਸਰਨ ਥਾਣੇ ਨਾਲ ਵੀ ਤਾਲਮੇਲ ਕੀਤਾ ਜਾਊਗਾ ਕਿ ਇਹਦੇ ਤੇ ਕੋਈ ਉੱਥੇ ਪਰਚਾ ਤਾਂ ਨਹੀਂ ਦਰਜ ਹੈਗਾ, ਤੇ ਬਾਕੀ ਇਹ ਕਿੱਥੇ ਡਿਲੀਵਰ ਕਰਦਾ, ਇਹਦੇ ਨਾਲ ਹੋਰ ਕੌਣ ਕੌਣ ਹੈ ਇਹਦੇ ਗੈਂਗ ਦੇ ਵਿੱਚ, ਉਹ ਅਸੀਂ ਡੀਪਲੀ ਇਨਵੈਸਟੀਗੇਟ ਕਰਕੇ ਜਿਹੜੇ ਤੱਥ ਉਹ ਸਾਹਮਣੇ ਲੈ ਕੇ ਆਵਾਂਗੇ।
ਸਰ, ਕੋਈ ਹੋਰ ਨਸ਼ੀਲੀ ਵਸਤੂ ਵੀ ਇਹਦੇ ਕੋਲ ਬਰਾਮਦ ਹੋਈ ਹੈ ਜੀ ਇਹਦੇ ਨਾਲ?
ਫਿਲਹਾਲ ਇਹਦੇ ਕੋਲੋਂ ਸਾਨੂੰ ਟ੍ਰੈਮਾਡੋਲ ਦੀਆਂ ਜਿਹੜੇ 11,600 ਗੋਲੀਆਂ ਬਰਾਮਦ ਹੋਈਆਂ।
ਇਹਨਾਂ ਤੋਂ ਇਲਾਵਾ ਕੋਈ ਹੋਰ ਚੀਜ਼?
ਨਹੀਂ ਜੀ, ਇਹ ਤੋਂ ਇਲਾਵਾ ਕੁਛ।
ਕੋਈ ਸਰ ਨਕਦੀ ਬਰਾਮਦ ਹੋਈ ਹੋਵੇ, ਕਿੱਥੋਂ ਲੈ ਕੇ ਆਇਆ ਹੋਵੇ, ਦੇਣ ਜਾਣਾ ਹੋਵੇ ਕੋਈ ਇਸ ਤਰ੍ਹਾਂ ਦਾ?
ਨਹੀਂ, ਇਹਦੇ ਕੋਲੋਂ ਕੁਛ ਨਕਦੀ ਬਰਾਮਦ ਨਹੀਂ ਹੋਈ। ਬਸ ਹਜੇ ਤੱਕ ਸਾਨੂੰ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਕਲੀਅਰ ਹੋਇਆ ਕਿ ਰਾਜਸਥਾਨ ਤੋਂ ਲੈ ਕੇ ਆਇਆ ਤੇ ਰਾਜਸਥਾਨ ਦੇ ਕਿਹੜੇ ਸ਼ਹਿਰ ਤੋਂ ਲੈ ਕੇ ਆਇਆ, ਉਹ ਅਸੀਂ ਇਹਦੇ ਨਾਲ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਕਰਾਂਗੇ, ਉਦੋਂ ਬਾਅਦ ਸਾਨੂੰ ਪਤਾ ਲੱਗੂ।
ਸਰ, ਕਿਸ ਕਿਸ ਧਾਰਾ ਦੇ ਅਗੇਂਸਟ ਜੋ ਹੈ ਮੁਕੱਦਮਾ ਦਰਜ?
ਇਹਦੇ ਵਿੱਚ ਅਸੀਂ ਫਿਲਹਾਲ ਅੰਡਰ ਸੈਕਸ਼ਨ ਜਿਹੜਾ ਐਨਡੀਪੀਐਸ ਦਾ 22/85 ਚ ਪਰਚਾ ਦਿੱਤਾ, ਇਹਦੇ ਵਿੱਚ ਬੈਕਵਰਡ ਫਾਰਵਰਡ ਲਿੰਕ ਐਸਟੈਬਲਿਸ਼ ਕਰਕੇ ਉਹ ਅਸੀਂ ਜੋ ਵੀ ਵਾਧਾ ਜੁਰਮ ਹੋਊਗਾ ਉਹ ਕੀਤਾ ਜਾਊ।
ਸਰ, ਕੋਈ ਮਾੜਾ ਮੋਟਾ ਦੱਸਿਆ ਜੀ ਇਹਨੇ ਵੀ ਇਹ ਕਿਸ ਚੀਜ਼ ਦੇ ਵਿੱਚ ਰਾਜਸਥਾਨ ਦੱਸ ਰਿਹਾ ਕਿ ਕਿਸ ਤਰ੍ਹਾਂ ਆਇਆ ਸੀ ਰਾਜਸਥਾਨ ਤੋਂ ਤੇ ਅੱਗੇ ਫਿਰ ਇਹਨੇ ਕਿਹੜੇ ਕਿਹੜੇ ਵਾਹੀਕਲ ਬਦਲੇ ਜੀ?
ਇਹ ਬਾਈ ਬੱਸ ਹੀ ਆਉਂਦੇ ਨੇ ਉੱਥੋਂ, ਜਿਹੜੇ ਸਾਡੇ ਪਹਿਲਾਂ ਵੀ ਜਿਹੜੇ ਅਸੀਂ ਜੋ ਵੀ ਇੱਥੇ ਪਰਚੇ ਜਿਹੜੇ ਦਰਜ ਕੀਤੇ ਜਾਂਦੇ ਆ, ਇਹ ਦੂਰ ਦਾ ਵਹੀਕਲ, ਆਪਣਾ ਵਹੀਕਲ ਯੂਜ਼ ਨਹੀਂ ਕਰਦੇ।
ਸਰ, ਜਿਵੇਂ ਦੱਸਿਆ ਵੀ ਪਤਾ ਲੱਗ ਰਿਹਾ ਇਹਦੇ ਵੀ ਰਾਜਸਥਾਨ ਤੋਂ ਆਇਆ, ਰਾਹ ਦੇ ਵਿੱਚ ਕਿਤੇ ਕੋਈ ਪੁਲਿਸ ਨੇ ਨਾਕਾਬੰਦੀ ਨਹੀਂ ਸੀ ਕੀਤੀ ਹੋਈ?
ਜੀ,
ਫਿਰ ਐਡੇ ਵੱਡੇ ਹੈਵੀ ਟਰਾਲੀ ਲੈ ਕੇ ਆ ਰਹੇ ਸੀ।
ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਜੋ ਸਾਡੀ ਪਟਿਆਲਾ ਪੁਲਿਸ ਜਿਹੜੀ ਹਰ ਸਮੇਂ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਪੁਲਿਸ ਤਾਇਨਾਤ ਰਹਿੰਦੀ ਆ, ਤਾਂ ਅਸੀਂ ਜਦੋਂ ਵੀ ਪੰਜਾਬ 'ਚ ਕੋਈ ਐਂਟਰੀ ਹੁੰਦੀ ਹੈ ਕੋਈ ਇੱਦਾਂ ਦੀ ਸਮੱਗਰੀ ਦੀ, ਤਾਂ ਅਸੀਂ ਉਹਨੂੰ ਰਾਉਂਡ ਅਪ ਕਰਕੇ ਐਨਡੀਐਸ 'ਚ ਅਸੀਂ ਐਨਡੀਪੀਐਸ ਦੇ ਵਿੱਚ ਉਹਨੂੰ ਪਰਚਾ ਦਰਜ ਕਰਦੇ।
ਆਮ ਲੋਕਾਂ ਨੂੰ ਸਰ ਨਸ਼ਿਆਂ ਪ੍ਰਤੀ ਕੀ ਕਹਿਣਾ ਚਾਹ ਰਹੇ ਹੋ?
ਮੈਂ ਆਮ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬ ਪੁਲਿਸ ਹਮੇਸ਼ਾ ਹੀ ਨਸ਼ਿਆਂ ਦੇ ਖਿਲਾਫ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ 'ਚ ਲੱਗੀ ਹੋਈ ਹੈ। ਅਸੀਂ ਲੋਕਲ ਪਬਲਿਕ ਦਾ ਵੀ ਸਹਿਯੋਗ ਚਾਹੁੰਦੇ ਹਾਂ ਕਿ ਉਹ ਸਾਡੇ ਨਾਲ ਕੋਆਪਰੇਟ ਕਰਨ, ਤੇ ਵੈਸੇ ਆਪਣਾ rajpura ਦੀ ਜਿਹੜੀ ਪਬਲਿਕ ਆ ਕਾਫੀ ਕੋਆਪਰੇਟ, ਸਾਨੂੰ ਜਦੋਂ ਵੀ ਕੋਈ ਇੱਦਾਂ ਦੀ ਕੋਈ ਗੱਲਬਾਤ ਆਉਂਦੀ ਹੈ ਤਾਂ ਸਾਡੇ ਨਾਲ ਤਾਲਮੇਲ ਕਰਕੇ ਅਸੀਂ ਉਹਨੂੰ ਪਰਚਾ ਦੇ ਕੇ ਅਸੀਂ ਜਿਹੜੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਭੇਜਦੇ।
ਜਿਹਦੇ ਕੋਲ ਲੈ ਕੇ ਉਹਨੂੰ ਨਾਮਜ਼ਦ ਕਰਤਾ ਕਿ ਕਰਨਾ?
ਨਹੀਂ ਜੀ, ਹਜੇ ਸਾਡੇ ਕੋਲ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੋਈ ਨਾਮ ਸਾਹਮਣੇ ਨਹੀਂ ਆਇਆ। ਰਿਮਾਂਡ ਤੇ ਜੋ ਨਾਮ ਸਾਹਮਣੇ ਆਉਣਗੇ ਅਸੀਂ ਉਹਨੂੰ ਨੋਮੀਨੇਟ ਕਰਾਂਗੇ।